ਐਵਰੀਵਨ, ਅੱਜ ਮੈਂ ਬਣਾ ਰਹੀ ਹਾਂ ਸਰਦੀ ਦੇ ਡਰਾਈ ਫਰੂਟ ਲੱਡੂ। ਤੇ ਸਭ ਤੋਂ ਪਹਿਲਾਂ ਕੜਾਹੀ ਵਿੱਚ ਘਿਓ ਪਾ ਕੇ ਕਾਜੂ ਭੁੰਨ ਲਓ। ਆ ਦੋਸਤੋ, ਇੱਕ ਨਾ ਕੌਲੀ ਲੈ ਲਓ ਤੁਸੀਂ, ਇੱਕ ਕੌਲੀ ਦਾ ਨਾਪ ਲੈ ਲਓ ਸਾਰੀਆਂ ਚੀਜ਼ਾਂ ਦਾ, ਫਿਰ ਥੋੜਾ ਜਿਹਾ ਸੌਖਾ ਹੋ ਜਾਊਗਾ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਇੱਕ ਕੌਲੀ ਕੱਟੇ ਹੋਏ ਬਦਾਮ। ਇਹਨੂੰ ਤੁਸੀਂ ਦੋਸਤੋ ਮਤਲਬ ਵੀ ਪੀਸ ਵੀ ਸਕਦੇ ਆ ਜੇ ਪੀਸਣਾ ਹੋਵੇ ਤਾਂ। ਮੈਂ ਮਤਲਬ ਸ਼ੇਪ ਜੀ ਦੇ ਵਿੱਚ ਇਹਨਾਂ ਨੂੰ ਕੱਟ ਲਿਆ ਵੀ ਸੋਹਣੇ ਲੱਗਦੇ ਆ ਜਦੋਂ ਲੱਡੂ ਬਣਨਗੇ, ਮਤਲਬ ਸੋਹਣੇ ਲੱਗਣਗੇ ਇਹ ਕੱਟੇ ਹੋਏ। ਹੁਣ ਦੋਸਤੋ ਇਹਨੂੰ ਕੱਢ ਲਾਂਗੇ ਕਾਜੂ ਤੇ ਬਦਾਮ ਨੂੰ ਇੱਕ ਬਾਉਲ ਦੇ ਵਿੱਚ। ਦੋਸਤੋ ਹੁਣ ਦੁਬਾਰਾ ਤੋਂ ਫਿਰ ਘਿਓ ਪਾ ਲਾਂਗੇ ਇੱਕ ਚਮਚ ਦੇਸੀ ਘਿਓ। ਹੁਣ ਪਾ ਦਿਆਂਗੇ ਦੋਸਤੋ ਮਗਜ ਇੱਕ ਕੌਲੀ, ਇਹਨੂੰ ਵੀ ਭੁੰਨ ਲਾਂਗੇ ਘਿਓ 'ਚ। ਦੋਸਤੋ ਇਹ ਬੀਜ ਭੁੰਨੇ ਗਏ ਆ, ਦੇਖੋ ਤੜਕਣ ਦੀ ਆਵਾਜ਼ ਆ ਰਹੀ ਹੈ। ਆਹ ਦੇਖੋ ਦੋਸਤੋ, ਬੀਜ ਭੁੱਜ ਗਏ ਆ, ਤੜਕਣ ਦੀ ਆਵਾਜ਼ ਹੀ ਆ ਰਹੀ ਹੈ। ਹੁਣ ਪਾਵਾਂਗੇ ਪੰਪਕਿਨ ਸੀਡ। ਆਹ ਦੇਖੋ, ਇੱਕ ਕੌਲੀ ਪੰਪਕਿਨ ਸੀਡ ਪਾ ਲਾਂਗੇ। ਇਹਦੇ ਵੀ ਦੋਸਤੋ ਬੈਨੀਫਿਟ ਬਹੁਤ ਹੈਗੇ ਪੰਪਕਿਨ ਸੀਡ ਤੇ ਇਹ ਨਾ ਹੈਲਦੀ ਹੈ ਬਹੁਤ, ਸਿਹਤ ਵਾਸਤੇ ਬਹੁਤ ਹੀ ਹੈਲਦੀ ਚੀਜ਼ ਹੈ। ਤੁਸੀਂ ਵੀ ਇਹ ਸਰਦੀ ਨਾ ਜ਼ਰੂਰ ਬਣਾਇਓ ਇਹ ਲੱਡੂ ਘਰੇ। ਹੁਣ ਵਾਪਸ ਦੋਸਤੋ ਅੱਧਾ ਕੁ ਚਮਚ ਘਿਓ ਹੋਰ ਪਾ ਲਾਂਗੇ ਥੋੜਾ ਜਿਹਾ। ਹੁਣ ਪਾਵਾਂਗੇ ਦੋਸਤੋ ਕਿਸ਼ਮਿਸ਼। ਆਹ ਦੇਖੋ, ਇਹ ਘੱਟ ਪਾਵਾਂਗੇ ਕਿਸ਼ਮਿਸ਼ ਕਿਉਂਕਿ ਗਰਮ ਹੁੰਦੀ ਹੈ ਨਾ ਜ਼ਿਆਦਾ। ਇਹ ਦੋਸਤੋ ਅੱਧੀ ਕੌਲੀ ਪਾਵਾਂਗੇ ਕਿਸ਼ਮਿਸ਼, ਇਹ ਜ਼ਿਆਦਾ ਨਹੀਂ ਪਾਉਣੀ ਗੀ। ਬਸ ਇਹਨੂੰ ਵੀ ਥੋੜਾ ਜਿਹਾ ਸੌਟੇ ਕਰ ਲਾਂਗੇ ਮੀਡੀਅਮ ਫਲੇਮ ਤੇ। ਪਾਵਾਂਗੇ ਦੋਸਤੋ ਨਾਰੀਅਲ ਦਾ ਬੂਰਾ। ਇਹ ਮੈਂ ਰੈਡੀਮੇਡ ਹੀ ਲਿਆਂਦਾ ਇਸ ਤਰ੍ਹਾਂ, ਤੇ ਤੁਸੀਂ ਗੋਲਾ ਨਹੀਂ ਹੁੰਦਾ ਸੁੱਕਾ ਗੋਲਾ ਨਾਰੀਅਲ ਦਾ, ਉਹ ਵੀ ਤੁਸੀਂ ਘਰੇ ਲੈ ਕੇ ਕੱਦੂਕਸ਼ ਕਰਕੇ ਪਾ ਸਕਦੇ ਹੋ। ਤੇ ਹੁਣ ਇਹਨੂੰ ਵੀ ਆਪਾਂ ਸੌਟੇ ਕਰ ਲਾਂਗੇ ਥੋੜਾ ਜਿਹਾ ਦੋ ਚਾਰ ਮਿੰਟ, ਕਿਉਂਕਿ ਇਹਦੇ ਵਿੱਚੋਂ ਤਾਂ ਘਿਓ ਵੈਸੇ ਵੀ ਨਿਕਲ ਆਉਂਦਾ ਨਾਰੀਅਲ ਦੇ ਵਿੱਚੋਂ, ਤਾਂ ਜ਼ਿਆਦਾ ਘਿਓ ਪਾਉਣ ਦੀ ਲੋੜ ਨਹੀਂ ਆਪਾਂ ਨੂੰ। ਹੁਣ ਪਾਵਾਂਗੇ ਦੋਸਤੋ ਪੋਪੀ ਸੀਡ, ਖਸਖਸ। ਇਹਨੂੰ ਵੀ ਨਾਰੀਅਲ ਦੇ ਨਾਲ ਹੀ ਆਪਾਂ ਭੁੰਨ ਲਾਂਗੇ ਥੋੜਾ ਜਿਹਾ, ਤੇ ਇਹ ਵੀ ਸਿਹਤ ਵਾਸਤੇ ਚੰਗੀ ਆ ਸਰਦੀ ਦੇ ਵਿੱਚ, ਇਹ ਵੀ ਖਾਣੀ ਚਾਹੀਦੀ ਆਪਾਂ ਨੂੰ। ਇਹਨੂੰ ਵੀ ਦੋਸਤੋ ਕੱਢ ਦਾਂਗੇ ਬਾਉਲ ਦੇ ਵਿੱਚ ਨਾਰੀਅਲ ਤੇ ਖਸਖਸ ਨੂੰ। ਪਾਵਾਂਗੇ ਦੋਸਤੋ ਇੱਕ ਚਮਚ ਹੋਰ ਘਿਓ।
ਇਹਨੂੰ ਜਦੋਂ ਗਰਮ ਹੋ ਗਿਆ, ਮੈਂ ਪਾਉਂਗੀ ਲਾਸਟ ਤੇ ਖੰਜੂਰ ਆ, ਡੇਟਸ, ਜਿਹਨੂੰ ਆਪਾਂ ਡੇਟਸ ਕਹਿੰਦੇ ਆ। ਹਾਂ, ਬੀਜ ਮੈਂ ਦੋਸਤੋ ਇਹਦੇ ਕੱਢਤੇ ਸੀ ਪਹਿਲਾਂ, ਇਹਨਾਂ ਨੂੰ ਤਿਆਰ ਕਰ ਲਿਆ ਸੀ। ਤੇ ਇਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਪੀਸ ਕੇ ਗੁੜ ਵਾਂਗੂ ਤਿਆਰ ਵੀ ਕਰ ਸਕਦੇ ਆ। ਤੇ ਅੱਜ ਮੈਂ ਤਾਂ ਇਹਨੂੰ ਉਹਨਾਂ ਨੂੰ ਵੈਸੇ ਸਿੱਧਾ ਹੀ ਪਾ ਰਹੀ ਹਾਂ, ਕਿਉਂਕਿ ਮੇਰੀ ਨਾ ਮਿਕਸੀ ਖਰਾਬ ਸੀ ਦੋਸਤੋ, ਤੇ ਮੈਂ ਇਹਨਾਂ ਨੂੰ ਗ੍ਰਾਈਂਡ ਨਹੀਂ ਕੀਤਾ ਅੱਜ। ਪੀਸ ਲਾਂਗੇ ਇਸ ਤਰ੍ਹਾਂ ਘਿਓ ਦੇ ਵਿੱਚ। ਆਹ ਦੇਖੋ, ਮੈਂ ਦੋਸਤੋ ਖਜੂਰਾਂ ਨੂੰ ਪੇਸਟ ਬਣਾ ਲਿਆ ਇਸ ਤਰ੍ਹਾਂ, ਗੁੜ ਵਾਂਗੂ ਜਿਵੇਂ ਬਣ ਜਾਊਗਾ। ਦੇਖੋ ਕਿੰਨੀ ਸ਼ਾਈਨ ਆ ਗਈ, ਘਿਓ ਪਾਇਆ ਸੀ ਨਾ ਇੱਕ ਚਮਚ ਦੇਸੀ। ਦੋਸਤੋ, ਹੁਣ ਮੈਂ ਨਾ ਭਾਂਡਾ ਚੇਂਜ ਕਰ ਰਹੀ ਹਾਂ, ਡੋਂਗਾ ਮੇਰਾ ਛੋਟਾ ਸੀ। ਤੇ ਹੁਣ ਮੈਂ ਸਾਰਾ ਸਮਾਨ ਆ ਜੋ ਵੀ ਡਰਾਈ ਫਰੂਟ ਮੈਂ ਪੀਸਿਆ ਸੀਗਾ, ਉਹ ਸਾਰਾ ਇਹਦੇ ਵਿੱਚ ਕੱਢ ਲੂੰਗੀ ਪਰਾਤ ਦੇ ਵਿੱਚ। ਹੁਣ ਦੋਸਤੋ ਖਜੂਰ ਜਿਹੜੀ ਪਿਘਲਾਈ ਸੀ ਆਪਾਂ, ਤੇ ਹੁਣ ਇਹ ਵੀ ਸੈੱਟ ਹੋ ਗਈ ਹੈ ਚੰਗੀ ਤਰ੍ਹਾਂ, ਦੋ ਚਾਰ ਮਿੰਟਾਂ 'ਚ ਹੋ ਗਈ ਬਸ, ਜ਼ਿਆਦਾ ਸਮਾਂ ਨਹੀਂ ਲੱਗਦਾ ਇਹਦੇ ਤੇ। ਹੁਣ ਪਾਵਾਂਗੇ ਦੋਸਤੋ ਇਹਦੇ ਵਿੱਚ ਇਲਾਇਚੀ ਪਾਊਡਰ, ਬਸ ਇੰਨਾ ਕੁ ਪਾ ਦਾਂਗੇ, ਥੋੜ੍ਹਾ ਜਿਹਾ ਛੋਟਾ ਚਮਚ। ਇਹਦੇ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ, ਬਹੁਤ ਹੀ ਵਧੀਆ ਫੀਲ ਹੁੰਦਾ ਇਹਦੇ ਨਾਲ। ਤੇ ਬਸ ਹੁਣ ਆਪਾਂ ਦੋਸਤੋ ਇਹਦੇ ਵੱਟ ਲਾਂਗੇ ਲੱਡੂ, ਇਹਨੂੰ ਮਿਕਸ ਕਰ ਦਾਂਗੇ ਸਾਰੇ ਨੂੰ, ਮਿਕਸਚਰ ਨੂੰ। ਹੁਣ ਦੋਸਤੋ ਇਹਨੂੰ ਕਰ ਦਾਂਗੇ ਮਿਕਸ ਸਾਰੇ ਸਮਾਨ ਨੂੰ। ਖੁਸ਼ਬੂ ਦੋਸਤੋ ਬਹੁਤ ਹੀ ਸੋਹਣੀ ਆ ਰਹੀ ਹੈ, ਇੰਨੀ ਵਧੀਆ ਖੁਸ਼ਬੂ ਹੈ ਨਾ। ਬਹੁਤ ਗਰਮ ਹੈ ਖਜੂਰ। ਦੋਸਤੋ, ਤੁਸੀਂ ਵੀ ਨਾ ਇੱਕ ਵਾਰੀ ਘਰੇ ਜ਼ਰੂਰ ਬਣਾਇਓ ਇਸ ਤਰ੍ਹਾਂ ਦੇ ਡਰਾਈ ਫਰੂਟ ਲੱਡੂ ਸ਼ੂਗਰ ਫ੍ਰੀ। ਜਿਨ੍ਹਾਂ ਨੂੰ ਜਿਵੇਂ ਡਾਇਬਟੀਜ਼ ਹੈ ਦੇ ਪੇਸ਼ੈਂਟ ਆ ਜਿਵੇਂ, ਉਹ ਵੀ ਇਹ ਖਾ ਖਾ ਸਕਦੇ ਆ ਬੇਫਿਕਰ ਹੋ ਕੇ। ਤੇ ਜਿਹੜੇ ਪੰਪਕਿਨ ਸੀਡ ਹੈ, ਉਹ ਤੁਸੀਂ ਆਪਦੇ ਡੇਲੀ ਰੂਟੀਨ 'ਚ ਜ਼ਰੂਰ ਸ਼ਾਮਲ ਕਰੋ, ਤੇ ਇਹਨਾਂ ਦੇ ਬਹੁਤ ਹੀ ਬੈਨੀਫਿਟ ਹੈਗੇ। ਮਤਲਬ ਲੈ ਲੱਡੂ ਆ ਦੇਖੋ, ਆ ਵੀ ਕਿੰਨੇ ਸੋਹਣੇ ਬਣੇ ਲੱਡੂ। ਬਸ ਇਸ ਤਰ੍ਹਾਂ ਹੀ ਦੋਸਤੋ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਾਂਗੇ। ਦੋਸਤੋ, ਲੱਡੂ ਬਣ ਕੇ ਦੇਖ ਲਓ ਡਰਾਈ ਫਰੂਟ ਦੇ ਤਿਆਰ ਹੈ, ਤੇ ਬਹੁਤ ਹੀ ਵਧੀਆ ਲੱਡੂ ਬਣਿਆ ਦੇਖੋ। ਤੇ ਇਸ ਤਰ੍ਹਾਂ ਤੁਸੀਂ ਵੀ ਟਰਾਈ ਕਰਕੇ ਦੇਖੋ ਜ਼ਰੂਰ ਘਰੇ, ਤੇ ਸਰਦੀ ਦੇ ਵਿੱਚ ਇਹ ਬਹੁਤ ਹੀ ਚੰਗੇ ਲੱਗਦੇ ਲੱਡੂ, ਤੇ ਹੈਲਦੀ ਵੀ ਹੈ, ਸਿਹਤ ਵਾਸਤੇ ਚੰਗੇ ਲੱਡੂ। ਇਹਦੇ ਵਿੱਚ ਸ਼ੂਗਰ ਨਹੀਂ ਪਾਈ, ਨਾ ਗੁੜ ਪਾਇਆ, ਤੇ ਖਜੂਰ ਦੇ ਖਜੂਰ ਤੋਂ ਤਿਆਰ ਕੀਤੇ ਆ ਦੋਸਤੋ ਇਹ ਲੱਡੂ। ਦੋਸਤੋ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you for watching, bye.